ਜਿਹੜੀ ਝੜੀ ਲੱਗਦੀ ਹੈ, ਉਹਦੇ ਵਿੱਚ ਤੇਜ਼ ਵਰਖਾ ਨਹੀਂ ਪੈਂਦੀ, ਮੱਠੀ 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 ਕਈ ਵਾਰ ਪਿੱਛੇ ਇੱਕ ਦੋ ਦਿਨ ਇੱਦਾਂ ਪੈਂਦੀ ਰਹੀ। ਉਹਦਾ ਜਿਹੜਾ ਅਸਰ ਹੁੰਦਾ ਹੈ ਨਾ, ਜਿਹੜੀਆਂ ਫਸਲਾਂ ਹੈ, ਜ਼ਿਮੀਂਦਾਰਾਂ ਨੂੰ ਪਤਾ ਹੈ, ਉਹ ਇੱਕ ਖਾਦ ਵਾਂਗੂ ਲੱਗਦੀਆਂ ਨੇ। ਤੇ ਜਿਹੜੀ ਜ਼ਿਆਦਾ ਇੱਕ ਤੂਫਾਨ ਦੇ ਨਾਲ ਵਰਖਾ ਆ ਜਾਏ, ਉਹ ਤੇ ਸਿੱਟੇ ਤੋੜ ਦਿੰਦੀ ਹੈ। ਠੀਕ ਹੈ ਜੀ, ਉਹਦੇ ਜਿਹੜੇ ਟਾਂਡੇ ਜਿਹੜੇ ਨੇ, ਉਹ ਵੀ ਤੋੜ ਕੇ ਸੁੱਟ ਦਿੰਦੀ ਹੈ ਫਸਲ ਨੂੰ। ਤੇ ਜਿਹੜਾ ਮੱਠਾ ਮੱਠਾ ਮੀਂਹ ਪੈਂਦਾ ਨਾ ਹੌਲੀ ਹੌਲੀ, ਤੇ ਉਹ ਜਿਹੜਾ ਉਹ ਧਰਤੀ ਦੀਆਂ ਜੜ੍ਹਾਂ ਦੇ ਵਿੱਚ ਦੂਰ ਤੱਕ ਜਾਂਦਾ ਤੇ ਉਹ ਫਸਲ ਦੇ ਵਾਸਤੇ ਲਾਹੇਵੰਦ ਹੁੰਦਾ। ਐਦਾਂ ਹੀ ਨਾਮ ਜਿਹੜਾ ਹੌਲੀ ਹੌਲੀ, ਸਹਿਜ ਬਿਲੋਵੋ, ਸਹਿਜ ਬਿਲੋਵੋ, ਸਹਿਜ ਬਿਲੋਵੋ, ਜੈਸੇ ਤਤ ਨਾ ਜਾਈ। ਹੌਲੀ ਹੌਲੀ ਕੋਈ ਕੰਮ ਕੀਤਾ, ਕੋਈ ਵੀ ਕਾਰੀਗਰ ਕੋਈ ਚੀਜ਼ ਬਣਾਉਂਦਾ ਹੈ ਨਾ, ਉਹਨੂੰ ਹੌਲੀ ਹੌਲੀ ਕਰੇ ਤੇ ਉਹਦੇ ਵਿੱਚ ਨਿਖਾਰ ਬਹੁਤ ਆਉਂਦਾ ਹੈ। ਇੱਥੇ ਉਦਾਹਰਨ ਦਿੱਤੀ ਸੀ, ਜਿਹੜੀ ਬੀਬੀ ਮਧਾਣੀ ਪਾ ਕੇ ਨਾ ਚਾਟੀ ਵਿੱਚ ਦੁੱਧ ਜਾਂ ਦਹੀਂ ਕਹਿ ਦਈਏ ਰਿੜਕਦੀ, ਉਹਦੀ ਉਦਾਹਰਨ ਦਿੱਤੀ ਹੈ ਵੀ ਸਹਿਜ ਬਿਲੋਵੋ ਜੈਸੇ ਤਤ ਨਾ ਜਾਈ, ਤਨ ਕਰ ਮਟਕੀ ਮਨ ਮਾਹੇ ਬਿਲੋਈ, ਇਸ ਮਟਕੀ ਮੈਂ ਸ਼ਬਦ ਸੰਜੋਈ। ਜਿਵੇਂ ਕਹਿੰਦੇ ਬਾਹਰਲੀ ਚਾਟੀ ਦੇ ਵਿੱਚ ਮਧਾਣੀ ਪਾ ਕੇ ਮੱਖਣ ਕੱਢੀਦਾ ਹੈ, ਐਦਾਂ ਹੀ ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ। ਇਹਦੇ ਅੰਦਰ ਵੀ ਇੱਕ ਸ਼ਬਦ ਵਸਿਆ ਹੋਇਆ ਹੈ। ਬਾਹਰਲੇ ਸ਼ਬਦ ਨੇ ਅੰਦਰਲੇ ਸ਼ਬਦ ਨੂੰ ਪ੍ਰਗਟ ਕਰ ਦੇਣਾ।